ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਅੱਗੇ ਇੱਕ ਸਿੱਖ ਭਾਈ ਗੁਰਮੁਖ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਗੁਰੂ ਮਹਾਰਾਜ ਜੀਓ, ਮੈਨੂੰ ਕਿਸੇ ਆਪਣੇ ਉਸ ਇੱਕ ਸਿੱਖ ਦੇ ਦਰਸ਼ਨ ਕਰਵਾਓ ਜਿਹੜਾ ਪਰਮੇਸ਼ਰ ਨੂੰ ਅਤੇ ਪਰਮੇਸ਼ਰ ਦਾ ਭਾਣਾ ਮੰਨਣ ਵਾਲਾ ਹੋਵੇ। ਗੁਰੂ ਜੀ ਨੇ ਕਿਹਾ, ਭਾਈ ਜੀ, ਜੇ ਤੂੰ ਐਸਾ ਸਿੱਖ ਵੇਖਣਾ ਚਾਹੁੰਦਾ ਹੈ ਤਾਂ ਗੁਜਰਾਤ ਸ਼ਹਿਰ ਵਿੱਚ ਭਾਈ ਭਿਖਾਰੀ ਪਾਸ ਚਲਿਆ ਜਾ। ਗੁਰੂ ਅਰਜਨ ਦੇਵ ਜੀ ਦਾ ਬਚਨ ਮੰਨ ਕੇ ਭਾਈ ਗੁਰਮੁਖ ਗੁਜਰਾਤ ਸ਼ਹਿਰ ਭਾਈ ਭਿਖਾਰੀ ਦਾ ਘਰ ਪੁੱਛ ਕੇ ਉਸ ਦੇ ਘਰ ਚਲਿਆ ਗਿਆ। ਭਾਈ ਭਿਖਾਰੀ ਦੇ ਲੜਕੇ ਦਾ ਵਿਆਹ ਸੀ, ਜਿਸ ਕਰਕੇ ਘਰ ਵਿੱਚ ਹਰ ਪ੍ਰਕਾਰ ਦੀਆਂ ਖੁਸ਼ੀਆਂ ਤੇ ਤਿਆਰੀਆਂ ਹੋ ਰਹੀਆਂ ਸਨ। ਪਰ ਭਾਈ ਭਿਖਾਰੀ ਆਪ ਇੱਕ ਪਾਸੇ ਬੈਠ ਕੇ ਪੁਰਾਣੀਆਂ ਤਪੜੀਆਂ ਸਿਉਂ ਰਿਹਾ ਸੀ। ਗੁਰਮੁਖ ਨੇ ਪੁੱਛਿਆ, ਭਾਈ ਜੀ, ਇਹ ਪੁਰਾਣੀਆਂ ਤਪੜੀਆਂ ਵਿਆਹ ਦੇ ਸਮੇਂ ਕਿਉਂ ਸਿਉਂ ਰਹੇ ਹੋ? ਭਿਖਾਰੀ ਨੇ ਕਿਹਾ, ਇਸ ਦਾ ਨਿਰਣਾ ਤੈਨੂੰ ਫਿਰ ਦੱਸਾਂਗਾ। ਗੁਰਮੁਖ ਬੜਾ ਹੈਰਾਨ ਸੀ ਕਿ ਇਹ ਚੰਗਾ ਗੁਰੂ ਦਾ ਭਾਣਾ ਮੰਨਣ ਵਾਲਾ ਸਿੱਖ ਹੈ, ਜਿਵੇਂ ਗੁਰੂ ਜੀ ਨੇ ਦੱਸਿਆ, ਜੋ ਆਪਣੇ ਘਰ ਦੇ ਧੰਦਿਆਂ ਵਿੱਚ ਹੀ ਗਲਤਾਨ ਹੈ। ਇਹ ਭਗਤੀ ਕਿਹੜੇ ਵੇਲੇ ਕਰਦਾ ਹੋਊ ਤੇ ਭਾਣਾ ਕਿਵੇਂ ਮੰਨਦਾ ਹੋਵੇਗਾ? ਦੂਸਰੇ ਦਿਨ ਭਿਖਾਰੀ ਆਪਣੇ ਲੜਕੇ ਦੀ ਜੰਝ ਲੈ ਕੇ ਬੜੇ ਬਾਜੇ ਗਾਜਿਆਂ ਅਤੇ ਉਤਸ਼ਾਹ ਦੇ ਨਾਲ ਗਏ। ਲੜਕੀ ਵਾਲਿਆਂ ਦੇ ਘਰ ਢੁੱਕ ਕੇ ਲੜਕੇ ਨੂੰ ਵਿਆਹ ਕੇ ਨੂੰਹ ਨੂੰ ਘਰ ਲੈ ਆਏ। ਸਮੇਂ ਅਨੁਸਾਰ ਸਭ ਖੁਸ਼ੀਆਂ ਤੇ ਮੰਗਲਾਚਾਰ ਕੀਤੇ। ਜਦ ਦੋ ਦਿਨ ਇਸ ਤਰ੍ਹਾਂ ਬੀਤ ਗਏ ਤਾਂ ਸਜ ਵਿਆਹੇ ਲੜਕੇ ਦੀ ਸੂਲ ਨਾਲ ਮੌਤ ਹੋ ਗਈ। ਸਵੇਰੇ ਭਾਈ ਭਿਖਾਰੀ ਨੇ ਬਿਨਾਂ ਕਿਸੇ ਸੋਗ ਰੋਗ ਦੇ ਲੜਕੇ ਦਾ ਸੰਸਕਾਰ ਕਰ ਦਿੱਤਾ ਅਤੇ ਘਰ ਆਣ ਕੇ ਉਹੀ ਤਪੜੀਆਂ ਜਿਹੜੀਆਂ ਭਾਈ ਜੀ ਵਿਆਹ ਤੋਂ ਪਹਿਲਾਂ ਗੰਢ ਤੁੱਪ ਰਹੇ ਸਨ, ਸੋਗ ਕਰਨ ਵਾਲਿਆਂ ਦੇ ਬੈਠਣ ਵਾਸਤੇ ਵਿਛਾ ਦਿੱਤੀਆਂ। ਇਹ ਸਭ ਕੁਝ ਵੇਖ ਕੇ ਇਕਾਂਤ ਸਮੇਂ ਗੁਰਮੁਖ ਨੇ ਭਾਈ ਭਿਖਾਰੀ ਨੂੰ ਪੁੱਛਿਆ, ਭਾਈ ਜੀ, ਜੇ ਤੁਹਾਨੂੰ ਪਤਾ ਸੀ ਕਿ ਲੜਕੇ ਦੀ ਮੌਤ ਹੋ ਜਾਣੀ ਹੈ ਤਾਂ ਤੁਸੀਂ ਫਿਰ ਇਸ ਦੀ ਸ਼ਾਦੀ ਕਿਉਂ ਕੀਤੀ? ਇਤਨਾ ਉਤਸ਼ਾਹ ਕੀਤਾ, ਇਤਨੀਆਂ ਖੁਸ਼ੀਆਂ ਮਨਾਈਆਂ, ਇਤਨਾ ਧਨ ਖਰਚ ਕੀਤਾ, ਫਿਰ ਲੜਕੀ ਨੂੰ ਵਿਆਹ ਕੇ ਉਸ ਨੂੰ ਕਿਉਂ ਦੁਖੀ ਕੀਤਾ? ਜੇ ਸ਼ਕਤੀ ਹੈ ਸੀ ਤਾਂ ਫਿਰ ਗੁਰੂ ਜੀ ਤੋਂ ਆਪਣੇ ਲੜਕੇ ਦੀ ਉਮਰ ਹੋਰ ਮੰਗ ਲੈਣੀ ਸੀ, ਜਿਸ ਨਾਲ ਇਤਨਾ ਕਲੇਸ਼ ਨਾ ਪੈਂਦਾ। ਗੁਰਮੁਖ ਦੀਆਂ ਸਭ ਗੱਲਾਂ ਸੁਣ ਕੇ ਭਿਖਾਰੀ ਨੇ ਕਿਹਾ, ਜਿਹੜਾ ਆਪਣੀ ਸ਼ਕਤੀ ਦੀ ਜਾਚਨਾ ਨਾਲ ਪਰਮੇਸ਼ਰ ਦੇ ਭਾਣੇ ਨੂੰ ਮੇਟਣਾ ਚਾਹੁੰਦਾ ਹੈ, ਉਹ ਪਾਪੀ ਹੈ ਅਤੇ ਪਾਪ ਕਰਦਾ ਹੈ। ਉਸ ਨੂੰ ਇਸ ਪਾਪ ਦਾ ਫਲ ਭੋਗਣਾ ਪੈਂਦਾ ਹੈ। ਪਰਮਾਤਮਾ ਕਰਮਾਂ ਤੋਂ ਬਿਨਾਂ ਕਿਸੇ ਨੂੰ ਦੁੱਖ ਸੁੱਖ ਨਹੀਂ ਦਿੰਦਾ। ਇਹ ਵਿਚਾਰ ਕੇ ਜਿਹੜਾ ਉਸ ਦੇ ਭਾਣੇ ਵਿੱਚ ਰਾਜੀ ਰਹਿੰਦਾ ਹੈ, ਉਹ ਦੁੱਖ ਸੁੱਖ ਸਮੇਂ ਸਦਾ ਪ੍ਰਸੰਨ ਰਹਿੰਦਾ ਹੈ। ਪਰੰਤੂ ਮਨਮੁਖ ਦੁੱਖ ਸਮੇਂ ਪ੍ਰਭੂ ਦੀ ਨਿੰਦਿਆ ਕਰਦੇ ਹਨ ਅਤੇ ਸੁੱਖ ਸਮੇਂ ਪ੍ਰਸੰਨ ਰਹਿੰਦੇ ਹਨ। ਸੋ ਮੇਰੇ ਪੁੱਤਰ ਅਤੇ ਨੂੰਹ ਨੇ ਜੈਸੇ ਕਰਮ ਕੀਤੇ ਸਨ, ਉਹਨਾਂ ਅਨੁਸਾਰ ਉਹਨਾਂ ਨੂੰ ਫਲ ਮਿਲਿਆ ਹੈ। ਉਪਰੰਤ ਭਾਈ ਭਿਖਾਰੀ ਨੇ ਕਿਹਾ, ਹੇ ਭਾਈ ਗੁਰਮੁਖ, ਭਾਣਾ ਮੰਨਣ ਕਰਕੇ ਮਨ ਨੂੰ ਟਿਕਾਉਣਾ, ਸਤਿਨਾਮ ਦਾ ਸਿਮਰਨ ਕਰਨਾ ਅਤੇ ਤਨ ਹੰਤਾ ਭਾਵ ਸਰੀਰ ਦੇ ਅਭਿਮਾਨ ਨੂੰ ਤਿਆਗਣਾ, ਇਹ ਮੁਕਤੀ ਦੇ ਤਿੰਨ ਸਾਧਨ ਹਨ। ਇਹ ਬਚਨ ਸੁਣ ਕੇ ਗੁਰਮੁਖ ਨੇ ਭਾਈ ਭਿਖਾਰੀ ਨੂੰ ਨਮਸਕਾਰ ਕੀਤੀ ਅਤੇ ਧੰਨ ਧੰਨ ਕਰਦਾ ਹੋਇਆ ਵਾਪਸ ਆ ਗਿਆ। ਉਹ ਅੰਮ੍ਰਿਤਸਰ ਸਤਿਗੁਰੂ ਜੀ ਦੇ ਪਾਸ ਆ ਗਿਆ ਅਤੇ ਫਿਰ ਗੁਰੂ ਜੀ ਨੇ ਉਸ ਨੂੰ ਪੁੱਛਿਆ, ਭਾਈ ਗੁਰਮੁਖਾ, ਜੈਸਾ ਸਿੱਖ ਵੇਖਣਾ ਚਾਹੁੰਦਾ ਸੀ ਉਹ ਵੇਖਿਆ ਹੈ ਕਿ ਨਹੀਂ? ਤਦ ਗੁਰਮੁਖ ਨੇ ਕਿਹਾ, ਮਹਾਰਾਜ, ਭਾਈ ਭਿਖਾਰੀ ਦੀ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ। ਉਹ ਦੁੱਖ ਵਿੱਚ ਸਦਾ ਅਡੋਲ ਅਤੇ ਮਾਇਆ ਵਿੱਚ ਨਿਰਲੇਪ ਰਹਿਣ ਵਾਲਾ ਹੈ। ਇਸ ਤਰ੍ਹਾਂ ਦੇ ਸਿੱਖ ਗੁਰੂ ਜੀ ਦਾ ਭਾਣਾ ਮੰਨਣ ਵਾਲੇ ਸਨ। ਅਗਰ ਆਪ ਜੀ ਹੋਰ ਇਤਿਹਾਸਕ ਵੀਡੀਓ ਸਾਡੇ ਚੈਨਲ ਤੇ ਸੁਣਨਾ ਚਾਹੁੰਦੇ ਹੋ ਜੀ, ਆਪ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਜੀ। ਇੱਕ ਵਾਰ ਕਮੈਂਟਾਂ ਦੇ ਵਿੱਚ ਸਤਨਾਮ ਵਾਹਿਗੁਰੂ ਜ਼ਰੂਰ ਲਿਖਣਾ ਜੀ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੀ ਸਾਂਝ ਵੀ ਜ਼ਰੂਰ ਪਾਉਣਾ।